ਘਰ 'ਚ ਦਾਖਲ ਹੋ NRI ਪਰਿਵਾਰ ਦੀ ਕੀਤੀ ਕੁੱਟਮਾਰ।
ਉਹਦਾ ਕੁਝ ਦੱਸਿਆ ਨਹੀਂ ਜੀ, ਅਸੀਂ ਤਾਂ 40 ਸਾਲਾਂ ਬਾਅਦ ਕੈਨੇਡਾ ਤੋਂ ਆਏ ਹਾਂ।
ਗੰਡਾਸਿਆਂ, ਕਿਰਪਾਨਾਂ ਤੇ ਇੱਟਾਂ ਰੋੜਿਆਂ ਨਾਲ ਕੀਤਾ ਹਮਲਾ।
ਬਾਈ ਜੀ, ਅਸੀਂ ਘਰੇ ਬੈਠੇ ਚਾਹ ਪੀ ਜਾਂਦੇ ਸੀਗੇ, ਬੰਦੇ ਆਏ, ਪਿਸਤੌਲ ਉਹਨਾਂ ਦੇ ਕੋਲੇ ਸੀਗੇ, ਗੰਡਾਸ ਕਿਰਪਾਨਾਂ ਉਹਨਾਂ ਦੇ ਕੋਲੇ ਸੀ, ਸਾਰਾ ਸਮਾਨ ਉਹਨਾਂ ਦੇ ਕੋਲੇ ਸੀ। ਸਾਡੇ ਵੱਲ ਕੋਈ ਗੱਲ ਨਹੀਂ ਪੁੱਛੀ, ਸਾਡੇ ਤੇ ਅਟੈਕ ਕਰਤਾ ਜੀ ਉਹਨਾਂ।
ਗੁੰਡਾਗਰਦੀ ਦੀ ਹਿਲਾ ਕੇ ਰੱਖ ਦੇਣ ਵਾਲੀ ਵੀਡੀਓ ਆਈ ਸਾਹਮਣੇ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਬਦਮਾਸ਼ਾਂ ਨੇ ਹੱਥਾਂ 'ਚ ਕਿਰਪਾਨਾਂ, ਗੰਡਾਸੇ ਚੁੱਕੇ ਹੋਏ ਨੇ। ਵੱਡੀ ਗਿਣਤੀ 'ਚ ਬੇਖੌਫ ਇਹ ਬਦਮਾਸ਼ ਸ਼ਰੇਆਮ NRI ਦੇ ਘਰ 'ਚ ਦਾਖਲ ਹੋ ਜਾਂਦੇ ਨੇ। ਦਾਖਲ ਹੁੰਦੇ ਸਾਰ ਹੀ ਇਹਨਾਂ ਨੇ ਘਰ 'ਚ ਬੈਠੇ NRI ਪਰਿਵਾਰ ਤੇ ਧਾਵਾ ਬੋਲ ਦਿੱਤਾ। ਉਹਨਾਂ ਤੇ ਕਿਰਪਾਨਾਂ, ਡਾਂਗਾਂ, ਸੋਟੀਆਂ ਚਲਾ ਦਿੱਤੀਆਂ। ਦੇਖਦੇ ਹੀ ਦੇਖਦੇ ਮੁਲਜ਼ਮਾਂ ਨੇ ਘਰ ਦੇ ਵਿਹੜੇ 'ਚ ਪਈਆਂ ਇੱਟਾਂ ਰੋੜੇ ਵੀ ਮੀਂਹ ਵਾਂਗ ਵਰਾਉਣੇ ਸ਼ੁਰੂ ਕਰ ਦਿੱਤੇ। ਕਾਫੀ ਸਮਾਂ ਇਹ ਬਦਮਾਸ਼ ਇਸੇ ਤਰ੍ਹਾਂ ਗੁੰਡਾਗਰਦੀ ਕਰਦੇ ਦਿਖਾਈ ਦਿੱਤੇ ਨੇ। ਜਾਣਕਾਰੀ ਮੁਤਾਬਕ ਇਸ ਘਟਨਾ 'ਚ ਦੋ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਇਸ ਵਾਰਦਾਤ ਤੋਂ ਬਾਅਦ ਕੈਨੇਡਾ ਤੋਂ ਆਇਆ NRI ਪਰਿਵਾਰ ਸਹਿਮਿਆ ਹੋਇਆ ਹੈ। ਪੀੜਤ ਪਰਿਵਾਰ ਵੱਲੋਂ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਬਾਈ ਜੀ, ਅਸੀਂ ਘਰੇ ਬੈਠੇ ਚਾਹ ਪੀ ਜਾਂਦੇ ਸੀਗੇ, ਬੰਦੇ ਆਏ, ਪਿਸਤੌਲ ਉਹਨਾਂ ਦੇ ਕੋਲੇ ਸੀਗੇ, ਗੰਡਾਸ ਕਿਰਪਾਨਾਂ ਉਹਨਾਂ ਦੇ ਕੋਲੇ ਸੀ, ਸਾਰਾ ਸਮਾਨ ਉਹਨਾਂ ਦੇ ਕੋਲੇ ਸੀ। ਸਾਡੇ ਵੱਲ ਕੋਈ ਗੱਲ ਨਹੀਂ ਪੁੱਛੀ, ਸਾਡੇ ਤੇ ਅਟੈਕ ਕਰਤਾ ਜੀ ਉਹਨਾਂ।
ਕਾਰਨ ਵਜ੍ਹਾ ਰੰਜਿਸ਼ ਕੀ ਹੈ?
ਸਾਨੂੰ ਤਾਂ ਕੁਝ ਦੱਸਿਆ ਨਹੀਂ ਜੀ, ਅਸੀਂ ਤਾਂ 40 ਸਾਲਾਂ ਬਾਅਦ ਕੈਨੇਡਾ ਤੋਂ ਆਏ ਹਾਂ। 40 ਸਾਲ ਹੋ ਗਏ ਸਾਨੂੰ ਕੈਨੇਡਾ ਗਿਆ ਨੂੰ। ਮੈਂ ਆਪਦੇ ਬੱਚੀ ਨੂੰ ਲੈਣ ਆਇਆ ਸੀਗਾ ਇੱਥੇ ਤੇ ਮੈਨੂੰ ਨਹੀਂ ਪਤਾ ਵੀ ਜੇ ਉਹਨਾਂ ਦੇ ਮੇਰੇ ਡੈਡੀ ਜੀ ਨਾਲ ਹੋਵੇ ਕੋਈ ਜਾਂ ਜ਼ਮੀਨ ਦਾ ਜਾਂ ਕੁਛ ਦਾ, ਉਹਦਾ ਮੈਨੂੰ ਨਹੀਂ ਨੌਲੇਜ। ਤੇ ਸਾਡੇ ਨਾਲ ਹੋਰ ਸਾਡੇ ਪਿੰਡ ਦੇ ਬੰਦੇ ਸੀ, ਉਹਦੇ ਵੀ ਵਿਚਾਰੇ ਦੇ ਬਹੁਤ ਸੱਟਾਂ ਮਾਰੀਆਂ, ਮੇਰੇ ਵੀ ਮਾਰੀਆਂ, ਕਿਰਪਾਨ ਮਾਰੀ ਤੇ ਸੱਟਾਂ ਬਹੁਤ ਮਾਰੀਆਂ ਬਾਈ ਸਾਡੇ।
ਦਸਤਾਰ ਵੀ ਤੁਹਾਡੀ?
ਹਾਂਜੀ, ਵਾਲ ਮੇਰੀ ਪੱਗ ਉਤਾਰੀ, ਮੈਂ ਗੁਰਸਿੱਖ ਬੰਦਾ। ਕੋਈ ਨਹੀਂ ਆਇਆ ਹੁਣ ਵੀ ਹਜੇ ਤੱਕ। ਉਹ ਆਂਹਦੇ ਵੀ ਅਸੀਂ ਵੇਟ ਕਰਦੇ ਵੇਟ ਕਰਦੇ ਹਾਂ, ਕੋਈ ਵੀ 1% ਨਹੀਂ ਕਾਰਵਾਈ ਕੀਤੀ।
ਬਾਈ ਜੀ, ਸਰਕਾਰ ਤੇ ਕਹਿੰਦੀ ਹੈ ਕਿ NRI ਬੰਦੇ ਇੱਧਰ ਆਉਣ, ਆ ਕੇ ਇੱਧਰ ਇਨਵੈਸਟ ਕਰਨ ਜਾਂ ਬਿਜ਼ਨਸ ਕਰਨ। ਤੁਸੀਂ ਇੱਥੇ ਬੇਟੀ ਨੂੰ ਪੜ੍ਹਾਉਣ ਆਏ ਸੀ ਤੇ ਅਜਿਹੇ ਹਾਲਾਤ ਬਣੇ ਨੇ, ਕੀ ਲੱਗਦਾ?
ਬਾਈ ਜੀ, ਇੱਥੇ ਕੌਣ ਰਹੂਗਾ? ਜਿਹੜੇ ਹਿਸਾਬ ਨਾਲ ਮੈਂ ਆਪਦੀ ਬੱਚੀ ਨੂੰ ਪੜ੍ਹਾਉਣ ਆਇਆ ਸੀਗਾ, ਦਿਨ ਦੇ 2 ਵਜੇ ਦੀ ਗੱਲ ਹੈ, ਦਿਨ ਦਿਹਾੜੇ ਵੀ ਤੁਸੀਂ ਸੇਫ ਨਹੀਂ ਆਪਦੇ ਘਰੇ, ਆਪਦਾ ਗੁਰਸਿੱਖ ਹੋ ਕੇ ਬੰਦਾ ਆਪਦੇ ਘਰੇ ਨਹੀਂ ਸੇਫ ਤੇ ਬਾਈ ਜੀ ਕਿੱਥੇ ਸੇਫ ਹੋਊਗਾ? ਤੇ ਹੁਣ ਮੈਂ ਬੱਚੇ ਨੂੰ ਕਾਹਦਾ ਪੜ੍ਹਾਉਣਾ ਬਾਈ ਜੀ? ਅਸੀਂ ਤਾਂ ਡਰਦੇ ਹਾਂ ਵੀ ਅਸੀਂ ਬੈਕ ਜਾਵਾਂਗੇ ਬਾਈ।
ਕੀ ਮੰਗ ਕਰਦੇ?
ਅਸੀਂ ਆਂਹਦੇ ਇਨਸਾਫ ਹੋਵੇ, ਬੰਦਿਆਂ ਨੂੰ ਘੱਟ ਤੋਂ ਘੱਟ ਸਜ਼ਾ ਮਿਲਣੀ ਚਾਹੀਦੀ। ਮੇਰੇ ਕੇਸਾਂ ਦੀ ਬੇਅਦਬੀ ਹੋਈ ਆ।
ਗੁੰਡਾਗਰਦੀ ਦੀ ਇਹ ਵਾਰਦਾਤ ਫਰੀਦਕੋਟ ਦੇ ਪਿੰਡ ਕੰਮੋਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਘਰ 'ਚ ਦਾਖਲ ਹੋ NRI ਪਰਿਵਾਰ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਘਟਨਾ ਦੇ ਸ਼ਿਕਾਰ ਇਸ ਪਰਿਵਾਰਕ ਮੈਂਬਰ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਦੇ ਕਰਦੇ ਹੋ?
ਬਾਜੀ, ਅਸੀਂ ਇੱਥੇ ਬੈਠੇ ਸੀ, ਇਹ ਮੁੰਡਿਆਂ ਨੇ ਆ ਕੇ ਹਮਲਾ ਕਰਤਾ ਸਾਡੇ ਤੇ।
ਤੇ ਵੀ ਮੰਨ ਲਓ ਆ ਕੇ ਵੀ ਮੰਨ ਸਾਡੇ ਤੇ ਦੂਜਾ ਐ ਸੱਬਲਾਂ ਸੀਗੀਆਂ ਉਹਨਾਂ ਕੋਲੇ, ਕੋਈ ਕਾਪੇ ਸੀਗੇ ਤੇ ਮੁੰਡਿਆਂ ਨੂੰ ਕੁੱਟਣ ਲੱਗ ਪਏ। ਹਾਂਜੀ, ਫਿਰ
ਕਿੰਨੇ ਕਿੰਨੇ ਕੁ ਜਣੇ ਸੀਗੇ?
ਇਹ ਸੀਗੇ ਜੀ 8-10 ਜਾਣੇ ਸੀਗੇ। ਹਾਂ, 8-10 ਜਾਣੇ।
ਕਾਰਨ ਕੀ ਰਿਹਾ ਜੀ ਲੜਾਈ ਦਾ?
ਲੜਾਈ ਤਾਂ ਕੋਈ ਨਹੀਂ, ਉਹ ਲੇਬਰ ਲੱਗੀ ਹੈ ਸਾਡੀ ਤੇ ਆ ਟਰਾਲੀ ਭਰਨ ਲੱਗੇ ਸੀਗੇ ਅਸੀਂ ਤਾਂ ਵੀ ਉਹ ਲੇਬਰ ਵਾਲੇ, ਤੇ ਉਹ ਬਾਹਰ ਸਿੱਟ ਕੇ ਆਉਣੀਆਂ ਸੀਗੀਆਂ, ਕਿਰਾਇਆ ਜਿਹੜਾ ਹੁੰਦਾ ਕੂੜਾ ਜਿਹਾ ਜਿਹੜਾ ਇੱਟਾਂ ਤੋਂ ਝੜਦਾ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਮੁਲਜ਼ਮ ਪਾਇਆ ਗਿਆ ਉਸ ਖਿਲਾਫ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਅੱਜ ਪਿੰਡ ਕੰਮਿਆਣੇ ਵਿਖੇ ਕੋਈ ਲੜਾਈ ਝਗੜਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਸੀਗਾ ਤੇ ਮਰੀਜ਼ ਇੱਥੇ ਦੋਵਾਂ ਪਾਰਟੀਆਂ ਦੇ ਆਏ ਸੀ, ਦਾਖਲ ਹੋਏ ਤੇ ਇਤਲਾਹ ਮਿਲਣ ਤੇ ਅਸੀਂ ਵੀ ਇੱਥੇ ਮੌਕੇ ਤੇ ਆਏ ਹਾਂ ਤੇ ਜੋ ਵੀ ਬਿਆਨ ਲਿਖਾਉਣਗੇ ਉਸ ਮੁਤਾਬਕ ਥਾਣਾ ਸਦਰ ਦੇ ਐਸਐਚਓ ਵੱਲੋਂ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਦੋਸ਼ੀਆਂ ਨੂੰ ਫੜਨ ਲਈ ਰੇਡ ਕੀਤੇ ਜਾ ਰਹੇ ਆ ਤੇ ਦੋ ਕੁ ਬੰਦੇ ਜ਼ਖਮੀ ਹੋਏ।
ਪੀੜਤ ਇਸ ਪਰਿਵਾਰ ਦੇ ਇਲਜ਼ਾਮਾਂ ਮੁਤਾਬਕ ਜ਼ਮੀਨੀ ਵਿਵਾਦ ਦੇ ਚੱਲਦੇ ਬਦਮਾਸ਼ਾਂ ਵੱਲੋਂ ਇਹ ਗੁੰਡਾਗਰਦੀ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਕੀ ਖੁਲਾਸੇ ਕਰਦੀ ਹੈ, ਕਿ ਸੱਚਮੁੱਚ ਜ਼ਮੀਨੀ ਵਿਵਾਦ ਇਸ ਘਟਨਾ ਦਾ, ਇਸ ਹਮਲੇ ਦਾ ਕਾਰਨ ਬਣਿਆ ਜਾਂ ਫਿਰ ਇਸ ਘਟਨਾ ਪਿੱਛੇ ਦੀ, ਇਸ ਲੜਾਈ ਪਿੱਛੇ ਦੀ, ਇਸ ਵਾਰਦਾਤ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।